ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੌਫਟੀ ਗਿੱਲ ਗੁਰੂ ਸਰ ਤੇ ਅੱਜ ਆਪਾਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਭਗਤਾ ਭਾਈ ਕਾ ਤੇ ਇੱਥੇ ਭੂਤਾਂ ਵਾਲਾ ਖੂਹ ਆ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਆਪਣੇ ਨਾਲ ਨੇ ਬਾਈ ਮਾਨ ਬਠਿੰਡੇ ਵਾਲਾ ਤੇ ਅੱਜ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ ਤੁਹਾਡੇ ਨਾਲ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਐਸ ਭਗਤਾ ਭਾਈ ਕੇ ਇੱਕ ਭੂਤਾਂ ਵਾਲਾ ਖੂਹ ਬਹੁਤ ਮਸ਼ਹੂਰ ਆ, ਬਹੁਤ ਲੋਕਾਂ ਦੀ ਸ਼ਰਧਾ ਇੱਥੇ ਗੁਰੂ ਘਰ ਬਣਿਆ ਹੋਇਆ ਜੀ। ਉਹ ਸਾਹਮਣੇ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਦਸਵੀਂ, ਠੀਕ ਆ। ਬਹੁਤ ਜ਼ਿਆਦਾ ਸ਼ਰਧਾ, ਦੀਵਾਲੀ ਨੇੜੇ ਹੋਣ ਕਰਕੇ ਦੀਪਮਾਲਾ ਲਗਾਈ ਜਾ ਰਹੀ ਹੈ ਜੀ ਅ, ਅ, ਗੁਰਦੁਆਰਾ ਕਮੇਟੀ ਵੱਲੋਂ। ਤੇ ਮ, ਭਗਤਾ ਭਾਈ ਕਾ ਇੱਕ ਬਹੁਤ ਵੱਡਾ ਪਿੰਡ ਹੈ ਜੀ। ਰਾਤੇ ਰਾਤ ਕਿਵੇਂ ਭੂਤਾਂ ਨੇ ਖੂਹ ਪੱਟਤਾ ਸੀ, ਇਹ ਸਾਰਾ ਸਾਰਾ ਇਤਿਹਾਸ ਆਪਾਂ ਇੱਥੇ ਅ, ਬਾਬਾ ਜੀ ਬੈਠੇ ਹੁੰਦੇ ਆ, ਉਹਨਾਂ ਤੋਂ ਜਾਣਾਂਗੇ। ਤੇ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ, ਆਪਦੀ ਕੋਈ ਵੀ ਸੁੱਖ ਸੁੱਖ ਦੇ ਆ ਪੂਰੀ ਹੁੰਦੀ ਆ। ਬਹੁਤ ਹੀ ਜ਼ਿਆਦਾ ਸ਼ਰਧਾ, ਜਿੰਨੇ ਵੀ ਭਗਤਾ ਭਾਈ ਕਾ ਜਾਂ ਆਸ-ਪਾਸ ਦੇ ਲੋਕ, ਬਾਹਰਲੇ ਦੇਸ਼ ਐਨ ਆਰ ਆਈ ਵੀਰ ਆ, ਉਹ ਵੀ ਜਦੋਂ ਵੀ ਇੰਡੀਆ ਆਉਂਦੇ ਆ ਤਾਂ ਇੱਥੇ ਜ਼ਰੂਰ ਦਰਸ਼ਨ ਕਰਦੇ ਆ। ਤੇ ਆਜੋ ਆਪਾਂ ਬਾਬਾ ਜੀ ਤੋਂ ਜਾਣਦੇ ਆ ਸਾਰਾ ਇਤਿਹਾਸ ਬਾਰੇ।
ਸੰਗਤ ਜੀ, ਬੇਸ਼ੱਕ ਪਿੰਡ ਭਗਤੇ ਦੀ ਤੇ ਆਸੇ-ਪਾਸੇ ਪਿੰਡਾਂ ਦੀ ਬਹੁਤ ਸਰਧਾ ਹੈਗੀ ਇਸ ਭੂਤਾਂ ਵਾਲੇ ਖੂਹ ਤੇ।
ਬਹੁਤ ਸੋਹਣੀ ਸੱਥ ਹੈ, ਸੱਥ ਦੇ ਵਿੱਚ ਬੈਠੇ ਆ ਬਾਪੂ ਹੋਣੀ ਤੇ ਕਰਦੇ ਆ ਗੱਲਬਾਤ।
ਫਰਵਰੀ ਮਹੀਨੇ ਦੇ ਵਿੱਚ ਇੱਥੇ ਅਖੰਡ ਪਾਠ ਵੀ ਕਰਾਏ ਜਾਂਦੇ, ਪਰ ਅਸੀਂ ਇੱਥੇ ਬਹੁਤ ਆਸੇ-ਪਾਸੇ ਅ, ਸੰਪਰਕ ਕਰਿਆ, ਕਿਸੇ ਨੇ ਵੀ ਇਤਿਹਾਸ ਦੱਸਣ ਦੀ ਹਾਮੀ ਨਹੀਂ ਭਰੀ। ਪਤਾ ਨਹੀਂ ਕਿਉਂ ਲੋਕ ਕਮੈਂਟਾਂ ਤੋਂ ਡਰਦੇ ਜਾਂ ਕੀ ਗੱਲਬਾਤ। ਜਿੰਨਾ ਕੁ ਸਾਨੂੰ ਪਤਾ ਲੱਗਿਆ ਤੁਹਾਨੂੰ ਦੱਸਣਾ ਚਾਹੁੰਦੇ ਆ। ਪਿੰਡ ਫਾਫੜੇ ਭਾਈ ਕੇ, ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਫਾਫੜੇ ਭਾਈ ਕੇ ਆ, ਉੱਥੇ ਵੀ ਗੁਰੂ ਘਰ ਬਣਿਆ ਹੋਇਆ ਭਾਈ ਬਹਿਲੋ ਜੀ। ਤੇ ਗੁਰੂ ਅ, ਗੁਰੂ ਸਾਹਿਬ ਨੇ ਉਹਨਾਂ ਨੂੰ ਵਰ ਵੀ ਦਿੱਤਾ ਸੀ, ਭਾਈ ਬਹਿਲੋ ਸਭ ਤੋਂ ਪਹਿਲੋਂ। ਤੇ ਭਾਈ ਬਹਿਲੋ ਜੀ ਦਾ ਸਿੱਧੂ ਗੋਤ ਸੀਗਾ। ਅ, ਜਦੋਂ ਅੰਮ੍ਰਿਤਸਰ ਦਰਬਾਰ ਸਾਹਿਬ ਅ, ਦੇ ਜਿਹੜਾ ਸਰੋਵਰ ਹੈ, ਸਰੋਵਰ ਬਣ ਰਿਹਾ ਸੀ, ਤਾਂ ਉਦੋਂ ਸੇਵਾ ਵਾਸਤੇ ਗੁਰੂ ਸਾਹਿਬ ਨੇ ਭਾਈ ਬਹਿਲੋ ਜੀ ਨੂੰ ਬੁਲਾਇਆ ਗਿਆ ਤੇ ਭਾਈ ਬਹਿਲੋ ਜੀ ਨੇ ਪੂਰੀ ਰੱਜ ਕੇ ਸੇਵਾ ਕਰੀ ਵੀ ਐਂ ਬਾਰਾਂ ਸਾਲ ਲਗਾਤਾਰ ਜਿਹੜੀ ਸਰੋਵਰ ਦੀ ਸੇਵਾ ਕਰੀ, ਸਿਰ ਤੇ ਮੜਾਸਾ ਮਾਰ ਕੇ ਜਿਹੜੇ ਅ, ਮਿੱਟੀ ਦੇ ਟੋਕਰੇ ਉਹ ਬਾਹਰ ਕੱਢੇ। ਬਾਰਾਂ ਸਾਲ ਜੀ ਕਹਿੰਦੇ ਉਹਨਾਂ ਨੇ ਮੜਾਸਾ ਨਹੀਂ ਸੀ ਲਾਇਆ। ਤੇ ਐਂ ਜਦੋਂ ਮ- ਲਾਹੁਣ ਦੀ ਕੋਸ਼ਿਸ਼ ਕਰੀ ਤਾਂ ਸਿਰ ਦੇ ਸਿਰ ਮੰਨ ਲਾ ਵੀ ਨਾਲ ਆਉਣ ਨੂੰ ਉਹ ਹੋ ਗਿਆ ਸੀ। ਤੇ ਉਹ ਬਸ ਜਿਵੇਂ ਇੱਕ ਫੱਕਰ ਜਿਹੇ ਬੰਦੇ ਹੁੰਦੇ ਆ, ਇਸ ਤਰ੍ਹਾਂ ਪਿੱਛੇ ਜੇ ਖੜ ਕੇ ਸੇਵਾ ਕਰਦੇ। ਪੰਜਵੇਂ ਪਾਤਸ਼ਾਹ ਨੇ ਇੱਕ ਦਿਨ ਸਾਰਿਆਂ ਨੂੰ ਉੱਥੇ ਦਰਬਾਰ 'ਚ ਬੁਲਾਇਆ ਤਾਂ ਅ, ਬਾਬਾ ਬਹਿਲੋ ਜੀ ਪਿੱਛੇ ਖੜ ਗਏ ਸੀਗੇ, ਬਿਲਕੁਲ ਪਿੱਛੇ ਜੇ। ਤੇ ਉਹ ਕਹਿੰਦੇ ਵੀ ਭਾਈ ਬਹਿਲੋ, ਹੁਣ ਗੁਰੂ ਸਾਹਿਬ ਜਾਣੀ ਜਾਣ ਸੀ ਵੀ ਇਹ ਕਿੱਡਾ ਵੱਡਾ ਸੇਵਾਦਾਰ ਹੈ। ਕਹਿੰਦੇ ਭਾਈ ਬਹਿਲੋ ਤੂੰ ਪਿੱਛੇ ਕਿਉਂ ਖੜਾ? ਭਾਈ ਬਹਿਲੋ ਤੂੰ ਤਾਂ ਸਭ ਤੋਂ ਪਹਿਲੋਂ ਆ, ਤੂੰ ਤਾਂ ਸਾ- ਸਭ ਤੋਂ ਪਹਿਲੋਂ ਆ। ਤੇ ਉੱਥੋਂ ਵਰ ਮਿਲਿਆ ਸੀਗਾ। ਫਿਰ ਭਾਈ ਬਹਿਲੋ ਜੀ ਦੇ ਪੁੱਤਰ ਹੋਏ ਆ ਭਾਈ ਨਾਨੂ ਜੀ, ਤੇ ਉਹਨਾਂ ਦੇ ਪੁੱਤਰ ਹੋਏ ਨੇ ਭਾਈ ਭਗਤਾ ਜੀ, ਜਿਨ੍ਹਾਂ ਨੇ ਇਹ ਪਿੰਡ ਵਸਾਇਆ ਭਾਈ ਭਗਤਾ, ਤਾਂ ਹੀ ਪਿੰਡ ਦਾ ਨਾਮ ਭਾਈ ਭਗਤਾ। ਤੇ ਉਹਨਾਂ ਨੇ ਪਿੰਡ ਦੀ ਮੋੜੀ ਗੱਡੀ ਤੇ ਪਿੰਡ ਤਾਂ ਉਸ ਟਾਈਮ ਵਸ ਰਿਹਾ ਸੀ। ਜਦੋਂ ਉਸ ਤੋਂ ਬਾਅਦ ਗੱਲ ਕਰ, ਇੱਥੇ ਪਾਣੀ ਦੀ ਬੜੀ ਕਿੱਲਤ ਸੀ, ਉਹਨਾਂ ਨੂੰ ਖੂਹ ਲਾਉਣ ਦੀ ਉਹ ਅ, ਖੂਹ ਲਾਉਣ ਦੀ ਮੰਗ ਸੀਗੀ, ਖੂਹ ਦੀ ਮੰਗ ਸੀ। ਤੇ ਭਾਈ ਬਹਿਲੋ ਨੂੰ ਵਰਦਾਨ ਮਿਲਿਆ ਜਦੋਂ ਉਹਨਾਂ ਨੂੰ ਨਵਾਇਆ ਗਿਆ ਤਾਂ ਚਾਰ ਜਿਹੜੇ ਲੜ ਫੜੇ ਗਏ ਸੀ ਉਹਨਾਂ ਚੋਂ, ਜਿਵੇਂ ਇਹਨਾਂ ਨੇ ਦੱਸਿਆ ਵੀ ਇੱਕ ਲੜ ਛੁੱਟ ਗਿਆ ਸੀ, ਉਹਨਾਂ ਨੂੰ ਵਰ ਮਿਲਿਆ ਸੀ ਵੀ ਤਿੰਨ ਦਿਸ਼ਾਵਾਂ ਦੇ ਜਿਹੜੇ ਗੁਪਤ ਰੂਹਾਂ ਨੇ, ਜਿਹਨਾਂ ਨੂੰ ਆਪਾਂ ਭੂਤਾਂ ਕਹਿ ਦਿੰਦੇ ਹਾਂ, ਵੀ ਉਹ ਤੁਹਾਡੇ ਵੱਸ 'ਚ ਹੋਣਗੇ, ਉਹਨਾਂ ਦੇ ਜੋ ਮਰਜ਼ੀ ਤੁਸੀਂ ਕੰਮ ਕਰਾ ਲਿਓ। ਤੇ ਇੱਕ ਲਾਹੌਰ ਦਾ ਸੇਠ ਹੋਇਆ ਸੀ ਰਾਮੂ ਸੇਠ, ਬਹੁਤ ਅਮੀਰ ਸੀਗਾ ਰਾਮੂ ਸੇਠ, ਉਹਦੇ ਕੋਲ ਇੱਟਾਂ ਦੇ ਭੱਠੇ ਵਗੈਰਾ ਹੋਰ ਇਹ ਸਾਰਾ ਕੁਝ ਸੀਗਾ। ਤੇ ਉਹਦੀ ਜਿਹੜੀ ਬੇਟੀ ਸੀ ਉਹਨੂੰ ਕੋਈ ਦਿਓ ਚੁੰਬੜਿਆ ਹੋਇਆ ਸੀ, ਕੋਈ ਗੁਪਤ ਰੂਹ ਚੁੰਬੜੀ ਹੋਈ ਸੀ, ਉਹ ਬੜੇ ਤੰਗ ਸੀ। ਉਹ ਹਯੂ ਆਪਣਾ ਅਨੰਦਪੁਰ ਸਾਹਿਬ ਗਿਆ ਦਸਵੇਂ ਗੁਰੂ ਕੋਲੇ ਵੀ ਮੇਰੀ ਬੇਟੀ ਇਸ ਕਰਕੇ ਤੰਗ ਆ, ਉਹਦਾ ਕੋਈ ਹੱਲ ਮਹਾਰਾਜ ਕਰੋ। ਉਹਨਾਂ ਨੇ ਉਹਨੂੰ ਦੱਸ ਪਾਈ ਵੀ ਭਗਤੇ ਪਿੰਡ ਚਲਾ ਜਾ, ਉੱਥੇ ਭਾਈ ਭਗਤਾ ਜੀ ਨੇ, ਉਹਨਾਂ ਨੂੰ ਵਰ ਮਿਲਿਆ ਹੋਇਆ ਤੇ ਉਹ ਇਹ ਗੁਪਤ ਰੂਹ ਤੋਂ ਤੁਹਾਡੀ ਬੇਟੀ ਦਾ ਛੁਟਕਾਰਾ ਕਰਵਾ ਦੇਣਗੇ। ਉਹ ਫਿਰ ਇੱਥੇ ਆਇਆ ਸੇਠ ਰਾਮੂ। ਸੇਠ ਰਾਮੂ ਕਹਿੰਦੇ ਜੀ ਉਹਨਾਂ ਨੇ ਉਹਦੀ ਬੇਟੀ ਨੂੰ ਠੀਕ ਕਰਤਾ ਤੇ ਉਹ ਕਹਿੰਦੇ ਵੀ ਸੇਠ ਰਾਮੂ ਕਹਿੰਦੇ ਜੀ ਦੱਸੋ ਮੈਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ। ਉਹ ਕਹਿੰਦੇ ਭਾਈ ਤੇਰੇ ਕੋਲੇ ਵੀ ਜਿਹੜਾ ਇੱਟਾਂ ਦੇ ਤੁਹਾਡੇ ਭੱਠੇ ਨੇ ਤੇ ਵੀ ਸਾਨੂੰ ਇੱਟਾਂ ਚਾਹੀਦੀਆਂ ਭਗਤੇ। ਉਹ ਕਹਿੰਦਾ ਜੀ ਵੀ ਬਾਬਾ ਜੀ ਇਹ ਤਾਂ ਦੂਰ ਬਹੁਤ ਹੈ, ਤੁਸੀਂ ਇੱਟਾਂ ਕਿਵੇਂ ਪਹੁੰਚਣਗੀਆਂ? ਉਹ ਕਹਿੰਦੇ ਵੀ ਤੁਸੀਂ ਸਾਨੂੰ ਇੰਨੀਆਂ ਇੱਟਾਂ ਤੇ ਐ ਨਿਸ਼ਾਨੀ ਲਾ ਕੇ ਰੱਖ ਦਿਓ ਤੇ ਲਿਆਣਾ ਸਾਡਾ ਕੰਮ ਹੈ। ਉਹਨਾਂ ਨੇ ਕਹਿੰਦੇ ਦੱਸਣ ਮੁਤਾਬਕ ਕਹਿੰਦੇ ਆਪਦੇ ਉੱਥੇ ਦੋ ਨੌਕਰ ਵੀ ਬਿਠਾਏ ਸੀ, ਪਰ ਉਹਨਾਂ ਨੂੰ ਸਿਰਫ ਰਾਤ ਨੂੰ ਖੜਕੇ ਹੀ ਸੁਣਿਆ ਤੇ ਉਹਦੀ ਪਤਾ ਲੱਗਿਆ ਇੱਟਾਂ ਇੱਥੇ ਪਹੁੰਚ ਗਈਆਂ। ਰਾਤੇ ਰਾਤ ਭੂਤਾਂ ਨੇ ਉੱਥੋਂ ਇੱਟਾਂ ਲਿਆ ਕੇ ਇਹ ਖੂਹ ਲਾਤਾ ਸੀਗਾ ਜੀ। ਤੇ ਤੜਕੇ ਜਦੋਂ ਕਹਿੰਦੇ ਚੱਕੀਆਂ ਚੱਲ ਪੈਂਦੀਆਂ ਤੇ ਉਦੋਂ ਇਹ ਮੰਨ ਲਓ ਵੀ ਉਦੋਂ ਉਹ ਹਟ ਗਈਆਂ ਸੀਗੀਆਂ ਜਿਹੜੀਆਂ ਗੁਪਤ ਰੂਹਾਂ ਸੀ, ਭੂਤਾਂ ਸੀ। ਥੋੜਾ ਜਿਹਾ ਕੰਮ ਰਹਿ ਗਿਆ ਸੀਗਾ ਉੱਪਰ, ਫਿਰ ਉਹ ਬਾਅਦ ਦੇ ਵਿੱਚ ਪਿੰਡ ਨੇ ਇਹ ਸਿਰੇ ਲਾਇਆ। ਇਹ ਸੀ ਜੀ ਭਾਈ ਬਹਿਲੋ ਨੂੰ ਸਾਰੇ ਜਾਣਦੇ ਸੀ, ਇਹ ਉਹਨਾਂ ਦੀ ਕਹਾਣੀ ਜਿੰਨੀ ਸਾਨੂੰ ਮੋਟਾ ਮੋਟਾ ਇੱਥੋਂ ਪਤਾ ਲੱਗਿਆ। ਤੇ ਭਗਤਾ ਭਾਈ ਕਾ ਬਾਬਾ ਉਹਨਾਂ ਦੇ ਨਾਂ ਤੇ ਪਿੰਡ ਵਸਿਆ। ਤੇ ਇਹ ਭੂਤਾਂ ਵਾਲਾ ਖੂਹ ਇੱਥੇ ਫਰਵਰੀ ਮਹੀਨੇ ਅਖੰਡ ਪਾਠ ਹੁੰਦਾ ਸਤਾਰਾਂ ਅਠਾਰਾਂ ਸ਼ਾਇਦ ਇਹਨਾਂ ਦਿਨਾਂ ਦੇ ਵਿੱਚ, ਅਠਾਰਾਂ ਉੱਨੀ ਵੀਹ ਫਰਵਰੀ, ਹਾਂਜੀ। ਤੇ ਬਹੁਤ ਮਾਨਤਾ ਜੀ, ਕਹਿੰਦੇ ਜੋ ਵੀ ਸੁੱਖ ਸੁੱਖੋਂ ਛੇਵੇਂ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਜੀ ਦਾ ਇੱਥੇ ਇੱਕ ਗੁਰੂ ਘਰ ਬਣਿਆ ਹੋਇਆ ਜਿਹੜਾ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ। ਤੇ ਇਹ ਆ ਭੂਤਾਂ ਵਾਲਾ ਖੂਹ। ਜਿੰਨੇ ਵੀ ਇੱਥੋਂ ਦੇ ਐਨ ਆਰ ਆਈ ਵੀਰ ਆ, ਜਿੰਨੇ ਵਿਦੇਸ਼ਾਂ 'ਚ ਬੈਠੇ ਵੀਰ, ਉੱਥੇ ਬੈਠੇ ਵੀ ਭੂਤਾਂ ਵਾਲੇ ਖੂਹ ਇੱਥੇ ਸੁੱਖ ਸੁੱਖ ਲੈਂਦੇ ਨੇ, ਪੂਰੀ ਹੁੰਦੀ ਆ। ਬਹੁਤ ਲੋਕਾਂ ਦੀ ਸ਼ਰਧਾ ਹੈਗੀ, ਕਦੇ ਭਗਤੇ ਆਉ ਤਾਂ ਜ਼ਰੂਰ ਮੱਥਾ ਟੇਕ ਕੇ ਜਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।